ਬਹਾਦਰ ਮਹਾਰਾਜ। ਮੇਰੇ ਉਸਤਾਦ ਸੱਚਖੰਡ ਵਾਸੀ ਬਾਪੂ ਸੋਹਣ ਸਿੰਘ ਸੀਤਲ ਜੀ, ਉਹ ਅਕਸਰ ਕਹਿੰਦੇ ਹੁੰਦੇ ਸਨ, ਕਹਿੰਦੇ ਸਿੱਖਾ, ਜੇ ਤੇਰੀ ਕਿਤੇ ਅਰਦਾਸ ਨਹੀਂ ਸੁਣੀ ਜਾ ਰਹੀ ਨਾ, ਤੇ ਫਿਰ ਉੱਥੇ ਜਾ ਕੇ ਕਰੀਂ ਜਿੱਥੇ ਕਸ਼ਮੀਰੀ ਪੰਡਤਾਂ ਨੇ ਕਰੀ ਸੀ। ਜੇ ਗੁਰੂ ਮਹਾਰਾਜ ਨੇ ਉਹਨਾਂ ਦੀ ਨਹੀਂ ਮੋੜੀ, ਫਿਰ ਤੇਰੀ ਵੀ ਨਹੀਂ ਮੋੜਨ ਲੱਗੇ। ਉਹਨਾਂ ਦੇ ਗਲ ਵਿੱਚ ਜੰਜੂ ਪਾਏ ਸਨ, ਜੇ ਬਾਬੇ ਨੇ ਉਹਨਾਂ ਦੀ ਮੰਨ ਲਈ, ਤੇਰੇ ਤੇ ਗਲ ਵਿੱਚ ਗਾਤਰਾ ਪਾਇਆ, ਤੇਰੀ ਕਿਉਂ ਨਹੀਂ ਮੰਨੇਗਾ? ਤੇਰੇ ਤੇ ਗਲ ਵਿੱਚ ਗਾਤਰਾ ਪਾਇਆ। ਉਹ ਜਿਹੜੇ ਕਸ਼ਮੀਰੀ ਪੰਡਤ ਸਨ, ਉਹ ਤਾਂ ਗੁਰੂ ਸਾਹਿਬ ਜੀ ਦੇ ਨਾਲ ਕੋਈ ਸੰਬੰਧ ਨਹੀਂ ਸੀ ਉਹਨਾਂ ਦਾ, ਕੋਈ ਗੁਰੂ ਚੇਲੇ ਦਾ ਰਿਸ਼ਤਾ ਨਹੀਂ ਸੀ, ਕੋਈ ਰਿਸ਼ਤੇਦਾਰੀ ਨਹੀਂ ਸੀ, ਕੋਈ ਦੂਰ ਦੁਰਾਡੇ ਦਾ ਵੀ ਕੋਈ ਸੰਬੰਧ ਨਹੀਂ ਸੀ, ਪਰ ਗੁਰੂ ਚਰਨਾਂ ਵਿੱਚ ਆ ਕੇ ਝੋਲੀ ਅੱਡੀ ਤਾਂ ਖਾਲੀ ਝੋਲੀ ਨਹੀਂ ਰਹਿਣ ਦਿੱਤੀ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਝੋਲੀ ਵਿੱਚ ਕਿਹੜੀਆਂ ਬਰਕਤਾਂ ਪਾਈਆਂ, ਅੱਜ ਦੇ ਇਤਿਹਾਸ ਦਾ ਹਿੱਸਾ ਹੋਣਗੀਆਂ। ਗੁਰੂ ਸਾਹਿਬ ਜੀ ਨੂੰ ਸ਼ਹਾਦਤ ਦੇ ਰਸਤੇ ਦੇ ਉੱਤੇ ਕਿਉਂ ਤੁਰਨਾ ਪਿਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆਪ ਜੀ ਦੀ ਸੇਵਾ ਵਿੱਚ ਖੋਲ੍ਹਣ ਦਾ ਯਤਨ ਕਰਾਂਗਾ। ਪੌਣੇ ਨੌਂ ਸਾਲ ਦੀ ਉਮਰ ਸੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜਦੋਂ ਪੰਡਤ ਹਰਦਿਆਲ ਜੀ ਨੇ ਚਾਂਦੀ ਦੀ ਥਾਲੀ ਦੇ ਵਿੱਚ ਜੰਜੂ ਪਾ ਕੇ ਲਿਆ ਕੇ ਗੁਰੂ ਜੀ ਦੇ ਸਾਹਮਣੇ ਰੱਖਿਆ ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪੰਡਤ ਜੀ ਮੈਂ ਜੰਜੂ ਪਾਉਣਾ ਹੈ, ਮੇਰੇ ਬਾਬੇ ਚਾਹੁੰਦੇ ਆ, ਵਿਹੜੇ ਵਿੱਚ ਮਿੱਟੀ ਫੇਰੀ ਆ ਮੇਰੀ ਮਾਂ ਨੇ, ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਦਿੱਤਾ ਗਿਆ, ਪਿੰਡ ਵਿੱਚ ਚੁੱਲ੍ਹਾ ਨੇਂਦਾ ਦਿੱਤਾ ਗਿਆ, ਵੱਡਾ ਇਕੱਠ ਹੋਇਆ, ਮੈਂ ਜੰਜੂ ਪਾਉਣਾ ਹੈ। ਤੇ ਪੰਡਤ ਜੀ ਕਹਿੰਦੇ, ਹਾਂ ਨਾਨਕਾ, ਦੋ ਮਿੰਟ ਰੁਕ, ਤੇਰੇ ਗਲ ਵਿੱਚ ਜੰਜੂ ਪੈ ਜਾਣਾ। ਕਹਿੰਦੇ ਕਿਹੜਾ ਜੰਜੂ ਆ? ਥਾਲੀ ਵਿੱਚ ਪਿਆ ਦਿਖਾਇਆ। ਕਹਿੰਦੇ ਆਹ ਹੈ ਜੰਜੂ। ਤੇ ਸਤਿਗੁਰੂ ਨਾਨਕ ਸਾਹਿਬ ਜੀ ਹੱਸ ਕੇ ਕਹਿੰਦੇ, ਇਹ ਤਾਂ ਨਕਲੀ ਆ, ਇਹ ਤਾਂ ਨਕਲੀ ਆ, ਇਹ ਥੋੜੀ ਪਾਉਣਾ, ਮੈਂ ਤਾਂ ਉਹ ਪਾਉਣਾ ਜਿਹੜਾ ਕਦੇ ਟੁੱਟੇ ਨਾ, ਜਿਹੜਾ ਕਦੇ ਮੈਲਾ ਨਾ ਹੋਵੇ, ਜਿਹੜਾ ਕਦੇ ਅੱਗ ਵਿੱਚ ਸੜੇ ਨਾ। ਉਹ ਪੰਡਤ ਕਹਿਣ ਲੱਗਾ ਵੀ ਫਿਰ ਉਹ ਕਿਵੇਂ ਮਿਲਦਾ, ਉਹ ਕਿੱਥੋਂ ਮਿਲਦਾ, ਉਹ ਕਿਵੇਂ ਬਣਦਾ ਹੈ? ਤਾਂ ਗੁਰੂ ਜੀ ਜਵਾਬ ਦਿੰਦੇ ਆ, ਚਾਰ ਸੌ ਇਕਹੱਤਰ ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਆਸਾ ਰਾਗ ਦੀ ਵਾਰ ਆ। ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਾ ਹਾਈ ਤਾਂ ਪਾਂਡੇ ਘੱਤ, ਜੇ ਹੈ ਤਾਂ ਪਾ, ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਈ। ਹੁਣ ਖਿਆਲ ਕਰਨਾ, ਪਹਿਲੇ ਜਾਮੇ ਵਿੱਚ ਜਿਸ ਜੰਜੂ ਨੂੰ ਕਹਿ ਦਿੱਤਾ ਵੀ ਇਹ ਨਕਲੀ ਆ ਨਾ, ਤੇ ਉਸੇ ਜੰਜੂ ਖਾਤਰ ਸਿਰ ਵਾਰਨ ਵਾਸਤੇ ਤਿਆਰ ਹੋ ਗਏ। ਉਸੇ ਜੰਜੂ ਖਾਤਰ ਪਹਿਲੇ ਜਾਮੇ ਵਿੱਚ ਕਹਿੰਦੇ ਇਹ ਤਾਂ ਡੁਪਲੀਕੇਟ ਆ, ਤੇ ਨੌਵੇਂ ਜਾਮੇ 'ਚ ਏਡਾ ਵੱਡਾ ਕਰਨੀ ਨਾਮਾ ਕੀਤਾ ਕਿ ਇਤਿਹਾਸ ਦੇ ਅੰਦਰ ਅੱਖਰ ਬੜੇ ਅਦਬ ਨਾਲ ਪੜ੍ਹੇ ਜਾਂਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਕਿਹੜੇ ਜੰਜੂ ਖਾਤਰ? ਜਿਹੜਾ ਜੰਜੂ ਪਹਿਲੇ ਜਾਮੇ ਵਿੱਚ ਨਾ ਮਨਜ਼ੂਰ ਕਰ ਦਿੱਤਾ। ਅਸਲ ਵਿੱਚ ਕਿਉਂ? ਪਹਿਲੇ ਜਾਮੇ ਵਿੱਚ ਪਾਤਸ਼ਾਹ ਕਹਿੰਦੇ ਪਾਉਣ ਨਹੀਂ ਦੇਣਾ, ਤੇ ਨੌਵੇਂ ਜਾਮੇ ਚ ਆ ਕੇ ਕਹਿੰਦੇ ਲਾਹੁਣ ਨਹੀਂ ਦੇਣਾ। ਇਸ ਸਵਾਲ ਦਾ ਉੱਤਰ ਹੈ ਤੇ ਨਾਲ ਹੀ ਮੈਂ ਕਵਿਤਾ ਆਪ ਜੀ ਦੀ ਸੇਵਾ ਚ ਕਹਾ ਦੇਣੀ ਹੈ। ਪਹਿਲਾਂ ਕਹਿੰਦੇ ਪਾਉਣ ਨਹੀਂ ਦੇਣਾ, ਹੁਣ ਕਹਿੰਦੇ ਲਾਹੁਣ ਨਹੀਂ ਦੇਣਾ, ਮਤਲਬ ਕੀ ਆ? ਮਤਲਬ ਸੰਗਤ ਜੀ ਇਹ ਆ, ਉਦੋਂ ਧੱਕੇ ਨਾਲ ਪਾਇਆ ਜਾ ਰਿਹਾ ਸੀ।